ਜੁੜ ਜਾਓ ਮੇਰਾ ਵੀਰ, ਫੇਰ ਗੱਲਬਾਤ ਕਰਦੇ ਆਂ ਸਾਰੀ। ਠੀਕ ਹੈ ਜੀ। ਆ ਜਾਓ ਮੇਰਾ ਭਰਾ, ਜੁੜੋ ਦੁਬਾਰਾ, ਫੇਰ ਤੁਹਾਨੂੰ ਦਿਖਾਉਂਦੇ ਆ ਬਾਈ। ਆ ਜਾਓ, ਆ ਜਾਓ ਮੇਰਾ ਭਰਾ। ਬਾਈ, ਅੱਜ ਜਾ ਰਹੇ ਆ ਪਿੰਡ ਦਾ ਜਿਹੜਾ ਦੂਜਾ ਮਹੱਲਾ ਬਣਿਆ ਨਾ, ਮੱਛਰ ਜ਼ਿਆਦੇ ਆ। ਠੀਕ ਹੈ ਜੀ, ਪਹਿਲਾ ਮਹੱਲਾ ਤੁਸੀਂ ਦੇਖ ਲਿਆ ਮੇਰੇ ਭਰਾਵਾਂ ਸਾਰਿਆਂ ਨੇ। ਲਾਈਵ ਤੇ ਇੱਕ ਅੱਧਾ ਜੁੜੋ, ਫੇਰ ਤੁਹਾਨੂੰ ਦਿਖਾਲਦੇ ਆ ਮਹੱਲਾ ਦੂਜਾ ਜਿਹੜਾ ਨਿਊ ਬਣਿਆ ਆਪਣਾ ਨਾ ਸਾਰਾ ਹੀ। ਆ ਜਾਓ, ਆ ਜਾਓ ਮੇਰਾ ਭਰਾ, ਹਾਲੇ ਕੋਈ ਵੀ ਨਹੀਂ ਆਇਆ, ਹੌਲੀ ਹੌਲੀ। ਤੁਹਾਨੂੰ ਦਿਖਾਲਦੇ ਆ ਜਿਹੜਾ ਨਿਊ ਮਹੱਲਾ ਬਣਿਆ ਸਾਡੇ ਪਿੰਡ ਦਾ। ਠੀਕ ਹੈ ਜੀ, ਇਹ ਦੁਕਾਨਾਂ ਜਿੱਦਾਂ ਆਪਣੇ ਸਾਰੀਆਂ ਹੀ। ਠੀਕ ਹੈ ਜੀ, ਮੈਂ ਦਿਖਾ ਰਿਹਾ ਤੁਹਾਨੂੰ। ਪਬਲਿਕ ਹੋਇਆ ਨਹੀਂ ਲੱਗਦਾ ਮੈਨੂੰ। ਕਿੱਦਾਂ ਭਾਜੀ? ਦੁਬਾਰਾ ਕੱਟ ਕੇ ਮੇਰਾ ਵੀਰ, ਕੋਈ ਵੀ ਨਹੀਂ ਆਇਆ।